ਦੇਖੋ, ਜਦ ਦੀ ਇਹ ਸਰਕਾਰ ਆਈ ਹੈ, ਕਿਸੇ ਵੀ ਸਰਕਾਰ ਦੀ ਪਹਿਲੀ ਜ਼ਿੰਮੇਵਾਰੀ ਹੁੰਦੀ ਹੈ ਕਿ ਉੱਥੋਂ ਦੇ ਲੋਕੀ ਆਪਣੇ ਆਪ ਨੂੰ ਸੁਰੱਖਿਅਤ ਅਨੁਭਵ ਕਰਨ। ਅੱਜ ਪੰਜਾਬ 'ਚ ਡਰ ਦਾ ਮਾਹੌਲ ਹੈ ਔਰ ਬਿਨਾਂ ਸਰਕਾਰ ਦੀ ਮਿਲੀ ਭਗਤ ਦੇ ਅੰਦਰ ਕਿਆ ਫਿਰੌਤੀਆਂ ਮੰਗੀਆਂ ਜਾ ਸਕਦੀਆਂ? ਫਿਰੌਤੀਆਂ ਮੰਗੀਆਂ ਜਾ ਰਹੀਆਂ, ਭੈਣ ਸੁਰੱਖਿਅਤ ਨਹੀਂ ਹੈ। ਰਾਤ ਨੂੰ ਕੋਈ ਵੀ ਭੈਣ ਚੈਨ ਦੇ ਉੱਤੇ ਕਿਹਦਾ ਰਾਖਸ਼ ਦਾ ਹੱਥ ਪੈ ਜਾਣਾ, ਕਿਸੇ ਨੂੰ ਕੋਈ ਖਬਰ ਨਹੀਂ ਹੈ। ਗੱਲੀਂ ਬਾਤੀਂ ਕੜਾਹ ਬਣਾਉਣ ਨਾਲ ਕੁਝ ਨਹੀਂ ਹੁੰਦਾ। ਅੱਜ ਪੰਜਾਬ ਆਪਣੀ ਲਾਈਨ ਤੋਂ ਉਤਰਿਆ ਹੈ। ਪੰਜਾਬ ਦਾ ਵਪਾਰੀ ਹੋਏ, ਕੋਈ ਵੀ ਬਾਸ਼ਿੰਦਾ ਹੈ, ਸਭ ਤੋਂ ਪਹਿਲਾਂ ਆਦਮੀ ਚਾਹੁੰਦਾ ਕਿ ਮੇਰੀ ਜਾਨ ਸੁਰੱਖਿਅਤ ਹੋਏ। ਅੱਜ ਜਾਨ ਸੁਰੱਖਿਅਤ ਨਹੀਂ ਹੈ। ਇਹਨਾਂ ਦੇ ਐਮਐਲਏ ਜਿਹੜੇ ਨੇ, ਉਹ ਲੜਾਈ ਝਗੜਿਆਂ 'ਚ ਖੁਦ ਸ਼ਾਮਿਲ ਨੇ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਇਹ ਲੱਗਦਾ ਹੈ ਕਿ ਇਹ ਮਾਨ ਦੀ ਸਰਕਾਰ ਕਾਨੂੰਨ ਦਾ ਰਾਜ ਸਥਾਪਿਤ ਕਰਨ 'ਚ ਪੂਰੀ ਤਰ੍ਹਾਂ ਫੇਲ ਹੋਈ ਹੈ। ਇੱਥੇ ਗੁੰਡਾ ਰਾਜ ਹੈ, ਗੈਂਗਸਟਰ ਰਾਜ ਹੈ। ਕੋਈ ਦਿਨ ਐਸਾ ਨਹੀਂ ਜਿਸ ਦਿਨ ਗੋਲੀਆਂ ਨਾ ਚੱਲਦੀਆਂ ਹੋਣ। ਫਿਰ ਇਹ ਲੰਬੇ ਲੰਬੇ ਭਾਸ਼ਣ ਦੇ ਕੇ ਜੋ ਮਰਜ਼ੀ ਕਹੀ ਜਾਣ, ਉਹਦੇ ਨਾਲ ਢਿੱਡ ਨਹੀਂ ਭਰਦਾ। ਔਰ ਤੁਸੀਂ ਇਹ ਦੇਖ ਲੈਣਾ, ਇਸ ਸਰਕਾਰ ਨੂੰ ਲਗਭਗ ਸਵਾ ਸਾਲ ਬਚਿਆ ਹੈ। ਲੋਕਾਂ ਨੇ ਦਾ ਜੋ ਹਾਲ- ਹਾਲਾਤ ਕਰਨੇ ਆ, ਅੱਜ ਚੁਣਾਵ ਹੋ ਜੇ ਤੇ ਇਹਨਾਂ ਨੂੰ ਰੁਖਸਤ ਕਰ ਦੇਣ ਲੋਕੀ। ਰਾਹੁਲ ਗਾਂਧੀ ਦੀ ਮਾਨਸਿਕਤਾ ਕਿਤਨੀ ਕੁੰਠਿਤ ਹੈ, ਉਹਨੂੰ ਉਹਦਾ ਨਾਂ ਜਿਹੜਾ ਲੋਕਾਂ ਨੇ ਪਾਇਆ ਹੋਇਆ, ਠੀਕ ਹੀ ਪਾਇਆ ਹੋਇਆ। ਕੋਈ ਵੀ ਸੁਲਝਿਆ ਹੋਇਆ ਰਾਜਨੀਤੀ ਰ- ਨੇਤਾ ਹੋਏ, ਕਿਸੇ ਵੀ ਧਰਮ ਦੇ ਨਾਲ ਜੁੜੇ ਅਨੁਸ਼ਠਾਨ ਛਠ ਮਈ ਮਾਈ ਦੀ ਪੂਜਾ ਦੇ ਉੱਤੇ ਪ੍ਰਧਾਨ ਮੰਤਰੀ ਜੀ ਨੂੰ ਲੈ ਕੇ ਜਿਸ ਪ੍ਰਕਾਰ ਦੀ ਆਪੱਤੀਜਨਕ ਟਿੱਪਣੀ ਉਹਨੇ ਕੀਤੀ ਹੈ, ਉਹਦੀ ਪੂਰੇ ਦੇਸ਼ ਦੇ ਅੰਦਰ ਨਿਖੇਧੀ ਹੋ ਰਹੀ ਹੈ। ਪਰ ਇਹਦੇ ਤੋਂ ਕਾਂਗਰਸ ਦੀ, ਰਾਹੁਲ ਗਾਂਧੀ ਦੀ ਮਾਨਸਿਕਤਾ ਦਾ ਪ- ਪਤਾ ਚੱਲਦਾ ਹੈ ਕਿ ਇਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨਾਲ ਕਿਸ ਹੱਦ ਤੱਕ ਘ੍ਰਿਣਾ ਕਰਦੇ ਨੇ ਔਰ ਕਿਸ ਹੋਸ਼ੀ ਰਾਜਨੀਤੀ ਦੇ ਉੱਤੇ ਉਤਰਦੇ ਨੇ ਔਰ ਇਹ ਪਦ ਦੀ ਗਰਿਮਾ ਦਾ ਵੀ ਧਿਆਨ ਨਹੀਂ ਰੱਖਦੇ। ਕਾਂਗਰਸ ਨੇ ਕਦੀ ਵੀ ਉੱਚੇ ਪਦਾਂ ਦਾ ਸਨਮਾਨ ਨਹੀਂ ਕੀਤਾ। ਇਹ ਉਹਦਾ ਰਾਹੁਲ ਗਾਂਧੀ ਦੀ ਵਿਗੜੀ ਹੋਈ ਮਾਨਸਿਕਤਾ ਦਾ ਹੀ ਪਰਿਚਾਇਕ ਹੈ ਇਸ ਪ੍ਰਕਾਰ ਦਾ ਬਿਆਨ, ਔਰ ਦੇਸ਼ ਦੇ ਅੰਦਰ ਇਹਦੀ ਸਰ ਚਾਰੋਂ ਪਾਸੋਂ ਨਿਖੇਧੀ ਹੋ ਰਹੀ ਹੈ। ਔਰ ਮੈਨੂੰ ਲੱਗਦਾ ਕਿ ਰਾਹੁਲ ਗਾਂਧੀ ਨੂੰ ਦੇਸ਼ ਤੋਂ ਮਾਫੀ ਮੰਗਣੀ ਚਾਹੀਦੀ ਹੈ। ਪਤਾ ਨਹੀਂ ਉਹਦੇ ਸਲਾਹਕਾਰ ਕੌਣ ਨੇ, ਉਹਨੂੰ ਕੋਈ ਬੰਦਾ ਸਮਝਾਉਂਦਾ ਵੀ ਨਹੀਂ। ਇਹ ਜਿਹੜੇ ਵੱਡੇ ਲੋਕ ਆਪਣੇ ਆਪ ਨੂੰ ਕਹਿੰਦੇ ਨੇ ਉਹਨਾਂ ਦੇ ਸਲਾਹਕਾਰ, ਲੇਕਿਨ ਇਸ ਪ੍ਰਕਾਰ ਦੀ ਟਿੱਪਣੀ ਦੇ ਨਾਲ ਕਿਆ ਕਾਂਗਰਸ ਸ਼ਰਮਿੰਦੀ ਨਹੀਂ ਹੁੰਦੀ? ਕਿਆ ਉਹਨਾਂ ਨੇ ਉਹਨੂੰ ਕਿਸੇ ਨੂੰ ਸਮਝਾਉਣਾ ਨਹੀਂ ਚਾਹੀਦਾ? ਮੈਨੂੰ ਤਾਂ ਲੱਗਦਾ ਬਿਨਾਂ ਕਿਸੇ ਗੱਲਬਾਤ ਦੇ ਮਾਫੀ ਮੰਗਣੀ ਚਾਹੀਦੀ ਹੈ। ਦੇਸ਼ ਕੋਲੋਂ ਵੀ ਮਾਫੀ ਮੰਗਣੀ ਚਾਹੀਦੀ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਕੋਲੋਂ ਵੀ ਮਾਫੀ ਮੰਗਣੀ ਚਾਹੀਦੀ ਹੈ। ਤਰਨ ਤਾਰਨ ਦੇ ਅੰਦਰ ਚੁਣਾਵ ਚੱਲ ਰਿਹਾ, ਜਿਮਨੀ ਚੋਣ ਹੈ ਔਰ ਇਹ ਲੋਕਤੰਤਰ ਦੀ ਖੂਬਸੂਰਤੀ ਹੈ ਕਿ ਲੋਕੀ ਵੋਟਾਂ ਪਾਉਂਦੇ ਨੇ। ਉੱਥੇ ਆਮ ਆਦਮੀ ਪਾਰਟੀ ਦੇ ਵਿ- ਵਿਧਾਇਕ ਦੇ ਦੇਹਾਂਤ ਦੇ ਕਾਰਨ ਉਹ ਚੁਣਾਵ ਹੋ ਰਿਹਾ ਔਰ ਭਾਰਤੀ ਜਨਤਾ ਪਾਰਟੀ ਨੇ ਹਰਜੀਤ ਸਿੰਘ ਸੰਧੂ, ਉਹਨਾਂ ਨੂੰ ਕਮਲ ਦਾ ਨਿਸ਼ਾਨ ਦਿੱਤਾ। ਪਾਰਟੀ ਹਰ ਪਿੰਡ ਤੱਕ ਪੁੱਜਣ ਚ ਕਾਮਯਾਬ ਰਹੀ ਹੈ। ਪਾਰਟੀ ਨੇ ਆਪਣਾ ਵਿਸ਼ੇ ਰੱਖਿਆ। ਇੱਕ ਗੱਲ ਪ- ਪੱਕੀ ਹੈ, ਆਮ ਆਦਮੀ ਪਾਰਟੀ ਤੋਂ ਉੱਥੇ ਹਰ ਆਦਮੀ ਦੁਖੀ ਹੈ। ਜਿਹੜੇ ਵਾਅਦੇ ਇਹਨਾਂ ਨੇ ਕੀਤੇ ਸੀ, ਉਹ ਵਾਅਦੇ ਪੂਰੇ ਨਹੀਂ ਹੋਏ। ਭੈਣਾਂ ਅੱਜ ਆਪਣਾ ਅਠਤਾਲੀ ਹਜ਼ਾਰ ਰੁਪਇਆ ਮੰਗਦੀਆਂ ਪਈਆਂ ਕਿ ਸਾਡਾ ਅਠਤਾਲੀ ਹਜ਼ਾਰ ਰੁਪਇਆ ਦੇ ਦਿਓ ਯਾਰ। ਔਰ ਕਈ ਕਿਸਾਨ ਕਹਿੰਦੇ ਨੇ, ਉਹ ਚੁਟਕੀਆਂ ਵਾਲੀ ਬੀਬੀ ਲਿਆਓ, ਕਿੱਥੇ ਹੈ ਸਾਡੀ ਐਮਐਸਪੀ? ਜੇ ਹਰਿਆਣਾ ਦੇ ਸਕਦਾ ਤੇ ਤੁਸੀਂ ਕਿਉਂ ਨਹੀਂ ਦਿੱਤੀ? ਹੜ੍ਹ ਦੇ ਅੰਦਰ ਜਿਸ ਤਰੀਕੇ ਦੀ ਮਿਸਮੈਨੇਜਮੈਂਟ ਹੋਈ ਹੈ, ਉਹਦਾ ਵੀ ਅਸਰ ਕਿਤੇ ਨਾ ਕਿਤੇ ਨਜ਼ਰ ਆਉਂਦਾ ਹੈ। ਔਰ ਜਿਹੜਾ ਆਏ ਦਿਨ ਨਸ਼ੇ ਨਾਲ, ਖਾਸ ਕਰਕੇ ਉਹ ਜ਼ਿਲ੍ਹਾ, ਉੱਥੇ ਨਸ਼ੇ ਨਾਲ ਬਹੁਤ ਜ਼ਿਆਦਾ ਬੱਚਿਆਂ ਦੀ ਮੌਤ ਹੋਈ ਹੈ, ਉਹ ਸਾਰੇ ਮੁੱਦੇ ਉੱਥੇ ਅਸੀਂ ਜਨਤਾ ਦੀ ਅਦਾਲਤ 'ਚ ਰੱਖੇ ਨੇ ਔਰ ਜਨਤਾ ਨੂੰ ਇਹ ਕਿਹਾ ਕਿ ਸਾਨੂੰ ਵੀ ਪਤਾ ਭਾਈ ਕਿ ਇਹ ਇੱਕ ਸੀਟ ਨਾਲ ਕੋਈ ਫਰਕ ਨਹੀਂ ਪੈਣਾ, ਪਰ ਜਿਹੜੀ ਮੰਜੀ ਦੀਆਂ ਚੂਲਾਂ ਜ਼ਰੂਰ ਹਿਲਾ ਸਕਦੇ ਹੋ ਤੁਸੀਂ। ਅੱਗੇ ਫੈਸਲਾ ਜਨਤਾ ਕਰੇਗੀ। ਨਹੀਂ ਨਹੀਂ, ਆਪਣਾ ਸਿੱਧਾ ਕਹਿਣਾ ਹੈ ਕਿ ਕੇਂਦਰ ਇਹਨਾਂ ਨੂੰ ਇਤਨੀ ਜ਼ਿਆਦਾ ਅਸਿਸਟੈਂਸ ਦਿੰਦਾ ਹੈ, ਇਹ ਉਸ ਅਸਿਸਟੈਂਸ ਦਾ ਪ੍ਰਯੋਗ ਕਿਉਂ ਨਹੀਂ ਕਰਦੇ? ਕਿਉਂ ਇਹਨਾਂ ਦਾ ਧਿਆਨ ਭ੍ਰਸ਼ਟਾਚਾਰ 'ਚ ਹੀ ਰਹਿੰਦਾ? ਅੱਜ ਕੱਲ੍ਹ ਤੇ ਇਹਨਾਂ ਨੇ ਨਵਾਂ ਕੰਮ ਸ਼ੁਰੂ ਕਰਤਾ, ਸ਼ਹਿਰ ਵੀ ਨਰਕ ਬਣਾਤੇ ਨੇ, ਟਾਊਨ ਵੀ ਨਰਕ ਬਣੇ ਪਏ ਨੇ, ਕੂੜੇ ਨੂੰ ਅੱਗ ਲਾ ਦਿੰਦੇ ਨੇ ਔਰ ਕੂੜੇ ਚੁੱਕਣ ਦੀ ਕੋਈ ਹੈ ਨਹੀਂ। ਗੱਲਾਂ ਕਰਦੇ ਨੇ ਅਸੀਂ ਸਮਾਰਟ ਬਣਾਉਣਾ ਸ਼ਹਿਰ ਅਹ ਪੰਜਾਬ ਨੂੰ। ਇਹਨਾਂ ਨੇ ਤੇ ਚਾਰੇ ਪਾਸੇ ਨਰਕ ਫੈਲਾਇਆ ਹੋਇਆ ਔਰ ਆਪਣੀਆਂ ਨਲਾਇਕੀਆਂ, ਆਪਣੀਆਂ ਕਮਜ਼ੋਰੀਆਂ, ਜਿਹਦੀ ਜਵਾਬਦੇਹੀ ਜਨਤਾ ਨੂੰ ਇਹਨਾਂ ਨੂੰ ਦੇਣੀ ਚਾਹੀਦੀ ਹੈ। ਹੱਥ ਨਾ ਆਏ, ਉਹ ਕੋਈ ਹੱਥ ਵੱਲ ਪੱਲੇ ਕੁਝ ਨਹੀਂ ਪੈਂਦਾ ਤੇ ਉੱਥੇ ਕੇਂਦਰ ਦੇ ਵੱਲ ਕਰ ਲੋ ਤੋਪਾਂ। ਐਸਾ ਹੈ ਕਿ ਦੋ ਹਜ਼ਾਰ ਸਤਾਈ ਨੂੰ ਭਾਰਤੀ ਜਨਤਾ ਪਾਰਟੀ ਇੱਕ ਸੌ ਸਤਾਰਾਂ ਦੀਆਂ ਇੱਕ ਸੌ ਸਤਾਰਾਂ ਸੀਟਾਂ ਤੇ ਤਿਆਰੀ ਕਰ ਰਹੀ ਹੈ। ਇਹੀ ਮੇਰੇ ਜੁੰਮੇ ਲੱਗਾ ਹੈ। ਔਰ ਪਾਰਟੀ ਪੂਰੇ ਦਮਖਮ ਦੇ ਨਾਲ, ਕਿਉਂਕਿ ਪੰਜਾਬ ਨੇ ਕਾਂਗਰਸ ਨੂੰ ਵੀ ਦੇਖ ਲਿਆ ਹੋਇਆ, ਅਕਾਲੀ ਦਲ ਨੂੰ ਵੀ ਦੇਖ ਲਿਆ, ਆਪ ਨੂੰ ਵੀ ਦੇਖ, ਇੱਕ ਮੌਕਾ ਇੱਕ ਮੌਕਾ ਬੋਲਣ ਵਾਲਿਆਂ ਨੂੰ ਵੀ ਵੇਖ ਲਿਆ। ਇਹਨਾਂ ਨੇ ਮੌਕੇ ਦੇ ਨਾਂ ਦੇ ਉੱਤੇ ਲੋਕਾਂ ਨਾਲ ਜੋ ਧੋਖਾ ਕੀਤਾ, ਅੱਜ ਪੂਰਾ ਪੰਜਾਬ ਉਹਨੂੰ ਵੇਖ ਰਿਹਾ। ਅੱਜ ਪੰਜਾਬੀ ਚਾਹੇ ਪਿੰਡ ਦੀ ਸੱਥ ਤੇ ਬਹਿ ਜਾਓ, ਚਾਹੇ ਨਾਈ ਦੀ ਦੁਕਾਨ ਤੇ ਜਾ ਕੇ ਗੱਲਾਂ ਸੁਣ ਲਓ, ਚਾਹੇ ਚਾਹ ਵਾਲੇ ਕੋਲ ਚਲੇ ਜਾਓ, ਲੋਕੀ ਕਹਿੰਦੇ ਨੇ ਅਗਰ ਪੰਜਾਬ ਨੂੰ ਵਿਕਾਸ ਦੀ ਰਾਹ ਤੇ ਲੈ ਕੇ ਜਾਣਾ ਹੈ ਤੇ ਬੀਜੇਪੀ ਨਾਲ ਜੁੜਨਾ ਪਏਗਾ, ਮੋਦੀ ਨਾਲ ਜੁੜਨਾ ਪਏਗਾ। ਪਰ ਮੈਂ ਨਹੀਂ ਕਹਿ ਰਿਹਾ, ਤੁਸੀਂ ਜਾਓ ਜਰਾ ਪਿੰਡਾਂ 'ਚ, ਲੋਕਾਂ ਨੂੰ ਲੱਗਦਾ ਪੰਜਾਬ ਦਾ ਬਹੁਤ ਨੁਕਸਾਨ ਹੋ ਗਿਆ। ਪੰਜਾਬ ਨੂੰ ਨਸ਼ਾ ਨਸ਼ਾ ਕਰਨ ਵਾਲੇ ਖਤਮ ਨਹੀਂ ਕਰ ਸਕਦੇ, ਪੰਜਾਬ 'ਚ ਨਸ਼ਾ ਮੋਦੀ ਖਤਮ ਕਰ ਸਕਦਾ, ਬੀਜੇਪੀ ਖਤਮ ਕਰ ਸਕਦੀ ਹੈ। ਲੋਕਾਂ ਦੇ ਤੇ ਇਹ ਘਰਾਂ ਘਰਾਂ 'ਚ ਇਹ ਗੱਲਬਾਤ ਚੱਲ ਰਹੀ ਹੈ ਔਰ ਬੀਜੇਪੀ ਪੂਰੇ ਦਮਖਮ ਨਾਲ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੀ ਤਿਆਰੀ ਕਰ ਰਹੀ ਹੈ। ਮਤਲਬ ਨਸ਼ੇ ਦਾ ਬਦਲਾ ਨਸ਼ਾ, ਇਹੀ ਤੇ ਕਾਂਗਰਸ ਹੈ।
ਇਹਨਾਂ ਸਾਰਿਆਂ ਨੇ ਤੋਂ ਤੇ ਸ਼ੁਰੂ ਕਰਾਇਆ ਦਾ ਮਾਮਲਾ। ਇਹੀ ਤਾਂ ਕਾਂਗਰਸ ਹੈ। ਮਤਲਬ ਸਲਾਹ ਵੀ ਉਹ ਦੇ ਰਿਹਾ ਹੈ। ਇਹਦੇ ਤੋਂ ਪਤਾ ਲੱਗਦਾ ਹੈ, ਇਹ ਨਹੀਂ ਚਾਹੁੰਦੇ ਕਿ ਪੰਜਾਬ ਨਸ਼ੇ ਤੋਂ ਬਾਹਰ ਆਏ, ਪੰਜਾਬ ਦੀ ਜਵਾਨੀ ਖੇਤਾਂ 'ਚ ਦਿਖੇ, ਪੰਜਾਬ ਦੀ ਜਵਾਨੀ ਖੇਲ ਦੇ ਮੈਦਾਨ 'ਚ ਦਿਖੇ। ਇਹ ਕਾਂਗਰਸ ਚਾਹੁੰਦੀ ਹੈ ਕਿ ਪੰਜਾਬ ਦੀ ਜਵਾਨੀ ਨਾਲੀ 'ਚ ਡਿੱਗੀ ਪਈ ਦਿਖੇ। ਇਸ ਕਰਕੇ ਰਾਜਾ ਜੀ ਨੂੰ ਬੋਲਦੇ ਹੋਏ ਮੈਨੂੰ ਲੱਗਦਾ ਕਿ ਵਿਚਾਰ ਕਰਨਾ ਚਾਹੀਦਾ ਕਿ ਐਸੀ ਕੋਈ ਹਲਕੀ ਗੱਲ ਨਹੀਂ ਕਰਨ ਕਰਨ।